ਅੱਜ ਉਸ ਸਮੇਂ ਮਾਹੌਲ ਤਣਾਅਪੂਰਵਕ ਹੋ ਗਿਆ ਜਦ ਰਵਿਦਾਸ ਪਾਈਚਾਰੀ ਦੀਆਂ ਵੱਖ-ਵੱਖ ਜਥੇਬੰਦੀਆਂ ਨਾਲ ਪਿੰਡ ਭਾਗੋਕਾਵਾ ਦੇ ਕੁਝ ਲੋਕਾਂ ਵੱਲੋਂ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਕੇ ਰੋਸ਼ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਨਾਰੀਬਾਜ਼ੀ ਕੀਤੀ ਮਾਮਲਾ ਹੈ ਪਿੰਡ ਭਾਗੋਕਾਵਾ ਵਿੱਚ ਇੱਕ ਹੀ ਵਿਅਕਤੀ ਉੱਪਰ ਪਿੰਡ ਵਾਸੀਆਂ ਅਤੇ ਰਵਿਦਾਸ ਪਾਈਚਾਰੀ ਦੇ ਲੋਕਾਂ ਵੱਲੋਂ ਕਹਿਣ ਮੁਤਾਬਿਕ ਝੂਠਾ ਪਰਚਾ ਦਰਜ ਕਰਨ ਦਾ ਜਿਸ ਸਬੰਧੀ ਇਹਨਾਂ ਨੇ ਅੱਜ ਐਸਐਸਪੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਨਾਰੀਬਾਜ਼ੀ ਕੀਤੀ ਅਤੇ ਰੋਸ਼ ਪ੍ਰਗਟ Grazie. ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਵਾਸੀਆਂ ਨਾਲ ਰਵਿਦਾਸ ਭਾਈ ਚਾਰੇ ਦੇ ਲੋਕਾਂ ਵਿੱਚ ਮੋਹਨ ਲਾਲ ਪਾਗੋ ਕਮਨਾਲ ਸੰਬੰਧਿਤ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਸੀ ਕਿ ਰਵਿਦਾਸ ਭਾਈ ਚਾਰੇ ਵੱਲੋਂ ਪਿੰਡ ਪਾਗੋ ਕਮਾਂ ਵਿੱਚ ਇੱਕ ਮੰਦਿਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਜਿਸ ਨੂੰ ਰਾਜਨੀਤੀ ਦੇ ਭੇਟ ਚੜਾਇਆ ਜਾ ਰਿਹਾ ਹੈ ਜਿਸ ਸੰਬੰਧੀ ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਪੱਤਰ ਵੀ ਦੇ ਚੁੱਕੇ ਹਾਂ ਪਰ ਪਿਛਲੇ ਕੁਝ ਮਹੀਨੇ ਵਿੱਚ ਪਹਿਲਾਂ ਸਾਡੇ ਪਿੰਡ ਦੇ ਇੱਕ ਨੌਜਵਾਨ ਵੱਲੋਂ ਕਿਸੇ ਦੇ ਘਰ ਦੇ ਉੱਪਰ ਹਮਲਾ ਕਰਕੇ ਪੜ ਤੋੜ ਕੀਤੀ ਗਈ ਸੀ ਜਿਸ ਸੰਬੰਧੀ ਅਸੀਂ ਖੁਦ ਡੀਐਸਪੀ ਮੋਹਨ ਸਿੰਘ ਨੂੰ ਖੁਦ ਉਸ ਵਿਅਕਤੀ ਸੰਬੰਧੀ ਮੰਗ ਪੱਤਰ ਦੇ ਕੇ ਕਾਰਵਾਈ ਕਰਨ ਲਈ ਕਿਹਾ ਸੀ ਪਰ ਹੁਣ थाना सदर ਦੇ ਇੱਕ ਐਐਸਆਈ ਵੱਲੋਂ ਜਾਣਬੁੱਝ ਕੇ ਸਾਡੇ ਇਹੀ ਪਿੰਡ ਦੇ ਇੱਕ ਬੇਕਸੂਰ ਵਿਅਕਤੀ ਦੇ ਉੱਪਰ ਜਾਣਬੁੱਝ ਕੇ ਉਸ ਸੰਬੰਧੀ ਵਿੱਚ ਕੇਸ ਦਰਜ ਕੀਤਾ ਜਾ ਰਿਹਾ ਹੈ ਜੋ ਕੋਈ ਜੋ ਝੂਠਾ ਤੇ ਬੇਬੁਨਿਆਦੀ ਹੈ ਜਿਸ ਸੰਬੰਧੀ ਅਸੀਂ ਰਵਿਦਾਸ ਭਾਈਚਾਰੇ ਦੇ ਲੋਕ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਤਰਨਾ ਪ੍ਰਦਰਸ਼ਨ ਕੀਤਾ ਹੈ ਅਤੇ ਮੰਗ ਕੀਤੀ ਹੈ ਕਿ ਜਿੰਨਾ ਚਿਰ ਉਹ ਝੂਠਾ ਪ੍ਰਚਾਰ ਰੱਦ ਨਹੀਂ ਹੁੰਦਾ ਉਹਨਾਂ ਚ ਇੱਕ ਸਾਡਾ ਪ੍ਰਚਾਰ ਰੱਦ ਨਹੀਂ ਹੋਵੇਗਾ ਜਿਸ ਸੰਬੰਧੀ ਅਸੀਂ ਐਸਐਸਪੀ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਵੀ ਸੌਪਿਆ ਹੈ ਮੈਂ ਮੋਹਨ لال ਭਾਗੂ ਕਾਂਵੋ ਮੇਰਾ ਪਿੰਡ ਹੈ ਜੀ ਸਾਡਾ ਲੰਬੇ ਸਮੇਂ ਤੋਂ ਤੁਹਾਨੂੰ ਪੂਰੀ ਜਾਣਕਾਰੀ ਆ ਕਿ ਸਾਡੇ ਸ੍ਰੀ ਗੁਰੂ ਰਵੀਦਾਸ ਜੀ ਮਹਾਰਾਜ ਦਾ ਮੰਦਿਰ ਦਾ ਮਾਮਲਾ ਜਿਹੜਾ ਲਗਾਤਾਰ ਚੱਲ ਰਿਹਾ ਵਾ ਉਹਦੇ ਸੰਬੰਧ ਦੇ ਵਿੱਚ ਕਹੇ ਵਾਣਾ ਜਿਹੜਾ ਏਐਸਆਈ ਮਲਕੀਤ ਸਿੰਘ ਆ ਉਹ ਉਹਨੇ ਸਾਨੂੰ ਜਲੀਲ ਕੀਤਾ ਪਰ ਜਿਆਦਾ ਲੰਮਾ ਸਮਾਂ ਟਾਈਮ ਨਾ ਲੰਦਾ ਹੋਇਆ ਮੈਂ ਮੇਨ ਪੁਆਇੰਟ ਤੇ ਹਾਂ ਨਾ ਇੱਕ ਸਾਡੇ ਪਿੰਡ ਲੜਾਈ ਝਗੜਾ ਹੋਇਆ ਸੀ ਉਹਦੇ ਵੀ ਤਹਾ ਪੂਰੀ ਕਵਰਿੰਗ ਕੀਤੀ ਹੈਗਾ 29 ਨਵੰਬਰ ਨੂੰ 25 ਉਹ ਝਗੜੇ ਦੇ ਵਿੱਚ ਮਤਲਬ ਉਹ ਮੁੰਡੇ ਨੇ ਜਿਹੜੀ ਭੰਨ ਤੋੜ ਕੀਤੀ ਉਹਦੇ ਵਿੱਚ ਸਾਰਾ ਪੱਖ ਤੁਸੀਂ ਲਿਆ ਹਟਾ ਵੀ ਪੱਖ ਲਿਆ ਤੇ ਐਸੇ ਹੀ ਉਹ ਪੱਖ ਦੇ ਵਿੱਚ ਕਹਾਂਗਾ ਕਿ ਜੇ ਮੁੰਡੇ ਨੇ ਗਲਤੀ ਕੀਤੀ ਆ ਤੇ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਕਿਉਂਕਿ ਇਤਾਂ ਦਾ ਸਾਨੂੰ ਮਤਲਬ ਇਹ ਬਿਲਕੁਲ ਗਲਤ ਆ ਜਿਹੜਾ ਸਾਡੇ ਪਿੰਡ ਦੇ ਵਿੱਚ ਇਤਾਂ ਦੀ ਕੋਈ ਹਰਕਤ ਕਰੇ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੋ ਗਈ ਉਹ ਮੁੰਡਾ ਵਿਚਾਰਾ ਭਗੌੜਾ ਹੋ ਗਿਆ ਭਗੌੜਾ ਹੋਣ ਤੋਂ ਬਾਅਦ ਉਹ ਤਿੰਨਾਂ ਮਹੀਨਾ ਬਾਅਦ ਇੱਥੇ ਆਪਣੇ ਛੁੱਕੇ ਤਲਾ ਤੇ ਸ਼ੀਤੀ ਥਾਣੇ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਪਤਾ ਨਹੀਂ ਕਿਹੜੇ ਚੱਕਰ ਚ ਕਰ ਲਿਆ ਉਹਦੇ ਬਾਰੇ ਮੈਨੂੰ ਨਹੀਂ ਪਤਾ ਉਹ ਤੋਂ ਬਾਅਦ ਉਹਣਾ ਆਪਣੀ ਕਾਰਵਾਈ ਕਰਕੇ ਜੇਲ੍ਹ ਤੇ ਤਾ ਜੇਲ੍ਹ ਤੋਂ ਬਾਅਦ ਐਸਆਈ ਮਲਕੀਸ਼ ਸਿੰਘ ਨੇ ਉਹ ਮੁੰਡੇ ਦਾ 2 ਦਿਨ ਦਾ ਰਿਮਾਂਡ ਲਿਆ ਰਿਮਾਂਡ ਲੈ ਕੇ ਉਹਨੂੰ ਆਪਣੇ ਸ਼ਹਿਰ ਥਾਣਾ ਗਦਾਫਰ ਰੱਖਿਆ ਉਹਨੂੰ ਡਰਾ ਤਮਕਾ ਕੇ ਤੇ ਉਹਦੇ ਕੋਈ ਕਈ ਕੂਰੇ ਕਾਜ ਜਾਂਦੇ ਉਹਨੂੰ ਸ਼ੈਣ ਕਰਾ ਲੇ ਸ਼ੈਣ ਕਰਾਉਣ ਤੋਂ ਬਾਅਦ ਉਹਨੇ ਆਪੇ ਹੀ ਆਪਣੀ ਐਫਆਈਆਰ ਪਤਾ ਨਹੀਂ ਕਿਹੜੇ ਢੰਗ ਨਾਲ ਬਣਾਉਂਦੇ ਆ ਪਣਾ ਕੇ ਤੇ ਉਹਦੇ ਥੱਲੇ ਸ਼ਾਂਤ ਕਰਾਇਦੇ ਹੋਈ ਤੇ ਸਾਡਾ ਜਿਹੜਾ ਸ਼ੰਗਾਰਾ ਸਿੰਘ ਆ ਸੂਬੇਦਾਰ ਰਿਟਾਇਰਮੈਂਟ ਉਹਦੇ ਦੇ ਐਫਆਈਆਰ ਜਿਹੜੀ ਆ ਉਹ ਦਰਜ ਕਰਤੀ ਜਿਹੜਾ ਕਿ ਸਰਾ ਸਰ ਝੂਠ ਤੇ ਸਰਾ ਸਰ ਗਲਤ ਆ ਉਹ ਸੂਬੇਦਾਰ ਸ਼ੰਗਾਰਾ ਸਿੰਘ ਮਤਲਬ 526 ਸਾਲ ਤੋਂ ਉਹਦਾ ਨਾਂ স্বামী ਬੰਦਾ ਉਹਦੇ ਪਿੰਡ ਦੇ ਵਿੱਚ ਰਿਕਾਰਡ ਪੁੱਛਿਆ ਜਾਵੇ ਕਿ ਉਹ ਕਿਸ ਤਰ੍ਹਾਂ ਦਾ ਬੰਦਾ ਵਾ ਇਸ ਕਰਕੇ ਇਹ ਬਿਲਕੁਲ ਝੂਠਾ ਜਿਹੜਾ ਪਰਚਾ ਇਹ ਆਪਾਂ ਕਦੀ ਬਰਦਾਸ਼ਤ ਨਾ ਕਰਾਂਗੇ ਉਠਾਂਗੇ ਤਾਂ ਉਹਨੂੰ ਰੱਦ ਕਰਾ ਕੇ ਸੁਣ ਪਰ ਤੁਸੀਂ ਮੰਗ ਕੀ ਰੱਖੀ ਅੱਜ ਕਿਉਂ ਧੰਨ ਲਾਣਾ ਤੇ ਅੱਜ ਇਹ ਇਸ ਕਰਕੇ ਧੰਨ ਲਾਇਆ ਕਿਉਂ ਸਾਡੇ ਬੰਦੇ ਦੇ ਖਿਲਾਫ ਝੂਠਾ ਪਰਚਾ ਕਿਉਂ ਦਰਦ ਕੀਤਾ ਇਹਨੇ ਉਹ ਮੂੜਾ ਉਹ ਮੂੜਾ ਜੇਲ੍ਹ ਦੇ ਵਿੱਚ ਉਹਦੇ ਭਰਾ ਮੁਲਾਕਾਤ ਕਰਕੇ ਆਇਆ ਉਹਨੇ ਕਿਹਾ ਭਾਜੀ ਮੈਂ ਕੋਈ ਨਹੀਂ ਇਹਦੇ ਖਿਲਾਫ ਬਿਆਨ ਦਿੱਤੇ ਸ਼ੰਗਾਰਾ ਸਿੰਘ ਦੇ ਮੇਰ ਕੋ ਮਦਦ ਡਰਾਪ ਮੁਕਾ ਕੇ ਕਹਿੰਦੇ ਤੈਨੂੰ ਮੋਟਰਸਾਈਕਲ ਦਾ ਕਰੰਟ ਲਾਵਾਂਗੇ ਇਥੇ ਸ਼ੈਣ ਕਰ ਸ਼ੈਣ ਕਰਾ ਕੇ ਤੇ ਉਹਦੇ ਤਹਿ ਦਿੰਨਾਂ ਨੇ ਉੱਤੇ ਦੇ ਪਰਚਾ ਦਰਜ ਕਰਤਾ ਜਿਹੜੀ ਉਹ ਕਾਰਵਾਈ ਹੋਈ ਸੀ ਘਰ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਉਹ ਵੀ ਤਾਂ ਮੰਦ ਭਾਗੀ ਸੀ ਨਾ ਜਿਹੜੀ ਉਹ ਮੰਦ ਭਾਗੀਗਾ ਤੇ ਅਸੀਂ ਤੁਹਾਨੂੰ ਕਿਹਾ ਹੈਗਾ ਤੇ ਇਹਦੇ ਤੇ ਬਣਦੀ ਕਾਰਵਾਈ ਕਰੋ ਜੇ ਉਹ ਮੰਦ ਭਾਗੀ ਹੀ ਉਹ ਸਾਡੇ ਪਿੰਡ ਦੇ ਵਾਸੀ ਆ ਜੇ ਸਾਡੇ ਮੋੜੇ ਨੇ ਗਲਤ ਕੰਮ ਕੀਤਾ ਆਈਆਂ ਤਾਂ ਤੁਰੰਤ ਇਹ ਤੇ ਕਾਰਵਾਈ ਜੋ ਬਣਦੀ ਆ ਕਰੋ ਤੇ ਪੁਲਿਸ ਪ੍ਰਸ਼ਾਸਨ ਨੇ ਕੀਤੀ ਤੇ ਉਹਦੇ ਬਾਅਦ ਫਿਰ ਉਹਨੂੰ ਮੁੜੇ ਨੂੰ ਵਿਚਾਰੇ ਨੂੰ ਹਰਾਸਮੈਂਟ ਕਰਕੇ ਉਹਦੇ ਕੋਲ ਸ਼ੈਨ ਕਰਾ ਕੇ ਇਹ ਮਲਕੀਤ ਸਿੰਘ ਦਾ ਮੇਰੇ ਮਤਲਬ ਉਹਨੇ ਖੁਦ ਮਨੂੰ ਕਿਹਾ ਵਾ ਕਿ ਮੈਂ 5-6 ਬੰਦੇ ਜਿੰਨੇ ਤੁਹਾਡੇ ਕਮੇਟੀ ਮੈਂਬਰ ਆ ਉਹਨਾਂ ਦੇ ਵਾਰੋ ਵਾਰੀ ਸਾਰਿਆਂ ਦੇ ਪਰਚੇ ਕਰਨੇ ਆ ਮੈਂ ਝੂਠ ਨਹੀਂ ਮਾਰਦਾ ਮੇਰੇ ਨਾਲ ਉਹਦੀ ਗੱਲ ਹੋਈ ਆ ਉਹ ਕਹਿੰਦਾ ਵੀ 5-6 ਬੰਦੇ ਹੋੜਾ ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਤੂੰ ਸਾਰੇ ਇੱਕੋ ਵਾਰੀ ਇਕੱਠੇ ਕਰਕੇ ਲੈ ਜਾ ਤਾਂ ਹੀ ਹੁਣ ਆਏ ਦੇ ਆ ਤੇ ਆਪਾਂ ਸਾਰੇ ਲਾਜ ਇਕੱਠੇ ਕਰਕੇ ਪਾਨਤੀ ਰੱਖੀਆ ਮੰਗਾ ਜੀ ਇਹ ਰੱਖੀਆ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰਦੇ ਆਂ ਕਿ ਉਸ ਬੰਦੇ ਨੂੰ ਥਾਣਾ ਸ਼ਤਰ ਗਦਾਫਰ ਚੋਂ ਤੁਰੰਤ ਜਿਹੜਾ ਉਹ ਬਦਲੀ ਕੀਤੀ ਜਾਵੇ ਤੇ ਜਿਹੜਾ ਸਾਡੇ ਜਨਾਨੀਆਂ ਨੂੰ ਆਪਸ ਸ਼ਬਦ ਬੋਲ ਕੇ ਆਇਆ ਉਹਦੇ ਖਿਲਾਫ ਪੜ ਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਪਰਚਾ ਸਾਡੇ ਸ਼ੂਬੇਦਾਰ ਦੇ ਕੀਤਾ ਸੰਘਾਰਾ ਸਿੰਘ ਤੇ ਉਹਨੂੰ ਤੁਰੰਤ ਜਿਹੜਾ ਉਹ ਰੱਦ ਕੀਤਾ ਜਾਵੇ ਤਾਂ ਹੀ ਆਪਾਂ ਜਾਵਾਂਗੇ ਆਰਮੀ ਗੁਰਦਾਸਪੁਰ ਤੋਂ ਬੋਲ ਰਿਹਾ ਰਵੀ ਸਿੰਘਲ ਸੋ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਅ ਐਸਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਵੀ ਕਿ ਇਹ ਜਿਹੜਾ ਮਸਲਾ ਵਾ ਤੁਹਾਨੂੰ ਵੀ ਪਤਾ ਕਿ ਬੜੀ ਦੇਰ ਦਾ ਇੱਥੇ ਚੱਲ ਰਿਹਾ ਤੇ ਨਜਾਇਜ਼ ਬੰਦੇ ਬਹੁਤੇ ਇਹਦੇ ਵਿੱਚ ਜਿਹੜੇ ਆ ਉਹ ਕਦੀ ਰੋਜ਼ ਕੋਈ ਨਾ ਕੋਈ ਬੰਦਾ ਲਖਵਾਨ ਆ ਜਾਂਦੇ ਆ ਸੋ ਮੇਰੀ ਬੇਨਤੀ ਐਸਐਚਓ ਸਾਹਿਬ ਨੂੰ ਵੀ ਐਸਐਚਓ ਸਾਹਿਬ ਉਹ ਵਧੀਆ ਬੰਦੇ ਨੇ ਉਹ ਦੀ ਵਧੀਆ ਐਸਐਸਪੀ ਸਾਹਿਬ ਵੀ ਉਹ ਵਧੀਆ ਬੰਦੇ ਨੇ ਪਰ ਜਿਹੜਾ ਮਲਕੀਤ ਸਿੰਘ ਆ ਕੋਈ ਨਿੱਜੀ ਦੁਸ਼ਮਣੀ ਕੱਢ ਲਿਆ ਮੈਨੂੰ ਤਾਂ ਲੱਗ ਕੇ ਮੈਂ ਤੁਹਾਡੇ ਪਿੰਡ ਗੇੜੇ ਤੇ ਗੇੜਾ ਹੀ ਰੱਖਣਾ ਇਹ ਕੋਈ ਇਸ ਤਰ੍ਹਾਂ ਦਾ ਚੱਕਰ ਹੈਗਾ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਾ ਉਹ ਤੋਂ ਤੁਹਾਨੂੰ ਜਿਹੜਾ ਮਤਲਬ ਇਹ ਤਬਾਦਲਾ ਚਾਹੀਦਾ ਉਥੋਂ ਇਹਨੂੰ ਉਥੋਂ ਬਦਲਿਆ ਜਾਵੇ ਨਹੀਂ ਤੇ ਇਹੀ ਜਿਹੜਾ ਅਗਲਾ ਧਰਨਾਵਾ ਉਹ ਮੇਨ ਰੋਡ ਦੇ ਵਿੱਚ ਲਾਵਾਂਗੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਹਦੇ ਖਲਾਫ ਬੈਠਾਂਗੇ ਜਿੰਨੀ ਦੇਰ ਇਹ ਬੰਦਾ ਉਸ ਸਾਣੇ ਤੋਂ ਬਦਿਆ ਨਹੀਂ ਜਾਂਦਾ ਕਿਉਂਕਿ ਉਹ ਨਜ਼ਾਰ ਸਾਡੇ ਗੁਰੂ ਦਾ ਦਿਨ ਚੱਲਦੇ ਨੇ ਉਹਨਾਂ ਦੀਆਂ ਪ੍ਰਭਾਤ ਫੇਰੀਆਂ ਚੱਲਦੀਆਂ ਸ਼੍ਰੀ ਗੁਰੂ ਰਵਿਦਾਸ ਜੀ ਦੀਆਂ ਇਹ ਪ੍ਰਭਾਤ ਫੇਰੀਆਂ ਦੇ ਵਿੱਚ ਆ ਕੇ ਤੇ ਛਾਪੇ ਮਾਰ ਕੇ ਵਿੱਚੋਂ ਬੰਦੇ ਕੱਢਦਾ ਇਹਦੀ ਯੁਰਤਰੀਆਂ ਕਿ ਸਾਡੀਆਂ ਪ੍ਰਭਾਤ ਫੇਰੀਆਂ 'ਚ ਆ ਕੇ ਇਸ ਤਰ੍ਹਾਂ ਕਰੇ ਅੱਜ ਅਸੀਂ ਇਹਨੂੰ ਕਹਿ ਦੇਣਾ ਚਾਹੁੰਦੇ ਆ ਕਿ ਜੇ ਤੂੰ ਅੱਜ ਤੋਂ ਬਾਅਦ ਸਾਡੀ ਪ੍ਰਭਾਤ ਫੈਰੀ ਦੇ ਵਿੱਚ ਕਿਤੇ ਦੇਖਿਆ ਕਿਸੇ ਬੰਦੇ ਨੂੰ ਆ ਕੇ ਕੋਈ ਨਜਾਇਜ਼ ਤੰਗ ਕੀਤਾ ਤੇ ਤੇਰੇ ਖਿਲਾਫ ਪੱਕਾ ਧਰਨਾ ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਵਾਂਗੇ ਉੱਠਾਂਗੇ ਉਦੋਂ ਜਦੋਂ ਤੂੰ ਧੂਰੀ ਦੇ ਲਾਗੇ ਕਿਤੇ ਹੋਏਗਾ ਬਠਿੰਡੇ ਲਾਗੇ ਸੋ ਅਸੀਂ ਇਹਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਾ ਆਪਣੀ ਕੋਈ ਨਿੱਜੀ ਜਾਂ ਪਤਾ ਨਹੀਂ ਕੀ ਕਿਹੜੇ ਕੋਈ ਕਰਕੇ ਆਪਣੀ ਕੱਢ ਰਿਹਾ ਵਾ ਰੰਜੇ ਸਾਰੀ ਕੱਢ ਰਿਹਾ ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਅਗੇ ਕਿ ਇਹ ਐਸਐਹ ਆਈ ਉੱਥੋਂ ਬਦਲਿਆ ਜਾਵੇ ਨੇ ਤਾਂ ਫਿਰ ਇਹਦੇ ਅਗਲੇ ਜਿਹੜੇ ਇਨਜਾਮ ਹੋਣਗੇ ਉਹ ਬਹੁਤ ਹੀ ਖਤਰਨਾਕ ਹੋਣਗੇ ਅਸੀਂ ਰੋਡ ਤੇ ਬੈਠਾਂਗੇ ਧਰਨੇ ਲਾਵਾਂਗੇ ਫਿਰ ਅਸੀਂ ਤੁਹਾਡੇ ਅੱਗੇ ਬੇਨਤੀ ਕਰਨਾ ਆਇਆ ਕਿ ਇਹ ਬੰਦਾ ਨਹੀਂ ਚੰਗਾ ਇਹਨੂੰ ਉੱਥੋਂ ਬਦਲੋ ਮੈਂ ਜੀਪੀ ਭਗਤ ਜ਼ਿਲ੍ਹਾ ਪ੍ਰਧਾਨ ਭਰਜਨ ਸਮਾਜ ਪਾਰਟੀ ਆディ ਧਰਨਾ ਜਿਹੜਾ ਆ ਭਾਗੋ ਕਮਾ ਵਿੱਚ ਸਤਗੁਰ ਰਵੀਦਾਸ ਦੇ ਵਾਸ਼ ਮੰਦਿਰ ਦੇ ਸਬੰਧ ਵਿੱਚ ਕਿ ਉਹ ਮੰਦਿਰ ਨੂੰ ਜਾਂ ਮੰਦਿਰ ਦੀ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਵਿੱਚ ਵਿਵਾਦ ਹੋ ਰਿਹਾ ਵਿਵਾਦ ਜਿਹੜਾ ਆ ਉਹ ਬਿਨਾਂ ਕਿਸੇ ਮੰਨ ਗੱਲ ਦੇ ਆ ਔਰ ਧਾਰਮਿਕ ਸਥਾਨ ਅਸੀਂ ਸਾਰੇ ਧਰਮਾਂ ਦਾ ਮਾਨ ਸਨਮਾਨ ਕਰਦੇ ਆਂ ਔਰ ਉਹ ਜਗਾ ਜਿਹੜੀ ਉਹ ਸਾਰੀ ਜੰਨੀ ਚਾਹੀਦੀ ਹੈ ਤੇ ਭਾਗੋ ਕਾਮਾਂ ਦੇ ਕਸ਼ੂਬੇਦਾਰ ਨੇ ਉਹਨਾਂ ਉੱਤੇ ਜਾਣਬੁੱਝ ਕੇ ਉਹਨੂੰ ਹਰਾਸ ਕਰਨ ਵਾਸਤੇ ਉੱਤੇ ਪਰਚਾ ਜਿਹੜਾ ਆ ਉਹ ਦਰਜ ਕੀਤਾ ਗਿਆ ਅਸੀਂ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਜਿਲ੍ਹਾ ਕੁਰਦਾਸਪੁਰ ਦੇ ਐਸਐਸਪੀ ਸਾਹਿਬ ਤੋਂ ਕਿ ਉਹ ਪਰਚਾ ਜਿਹੜਾ ਹੈ ਉਹ ਰੱਦ ਕੀਤਾ ਜਾਣਾ ਚਾਹੀਦਾ ਪਰ ਪ੍ਰਧਾਨ ਜੀ ਇਹ ਪਰਚਾ ਜਿਹੜਾ ਹੈ ਲੜਾਈ ਝਗੜੇ ਦਾ ਕਿ ਜਾਂ ਉਸ ਜਗ੍ਹਾ ਦੇ ਨਾਲ ਜਗ੍ਹਾ ਨਾਲ ਰਿਲੇਟਡ ਹੋਇਆ ਇਹ ਜਗ੍ਹਾ ਤੇ ਇੱਕ ਬਹਾਨਾ ਹੈ ਲੇਕਿਨ ਅਸਲ ਵਿੱਚ ਉਹਨੂੰ ਪਰੇਸ਼ਾਨ ਕਰਨ ਦਾ ਬਹਾਨਾ ਹੈ ਤਰੰਜਸ ਤਰੰਜਸ ਕਾਟ ਰਹੇ ਨੇ ਸੋ ਬਹੁਜਨ ਸਮਾਜ ਪਾਰਟੀ ਆਜੇ ਇੱਕ ਕੜੀ ਚਿਤਾਵਨੀ ਦਿੰਦੀ ਆ ਤੁਹਾਡੇ মিডিਆ ਦੇ ਮਾਧਮ ਤੋਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕਰਕੇ ਸੁਲਾਸਾ ਫਾਇਲ ਕਰਵਾਈ ਜਾਵੇ ਔਰ ਜਿਹੜਾ ਮੰਦਰ ਹੈ ਉਹ ਸਾਰਿਆ ਜਾਵੇ ਔਰ ਸੁਬੇਦਾਰ ਤੇ ਜਿਹੜਾ ਗੈਰ ਕਾਨੂੰਨਨ ਬੇਇਨਸਾਫੀ ਧੱਕੇਸਾਹੀ ਨਾਲ ਪਰਚਾ ਦਰਜ ਕੀਤਾ ਗਿਆ ਉਹ ਰੱਦ ਕੀਤਾ ਜਾਵੇ ਔਰ ਇਹ ਅਸੀਂ 20 ਦਿਨ ਦਾ ਟਾਈਮ ਦਿੰਨੇ ਆ ਬਸਪਾ 20 ਦਿਨ ਦਾ ਟਾਈਮ ਦਿੰਦੀ ਆ ਅਗਰ 20 ਦਿਨ ਦੇ ਅੰਦਰ ਅੰਦਰ ਇਹ ਮਸਲਾ ਹੱਲ ਨਾ ਹੋਇਆ ਤੇ ਵੱਡੀ ਪੱਧਰ ਤੇ ਸੜਕਾਂ ਉੱਤੇ ਮਨ ਲੋਕ ਨਿਕਲਣ ਲਈ ਮਜਬੂਰ ਹੋਣਗੇ ਔਰ ਬਸਪਾ ਨਾਲ ਸਾਥ ਦੇਗੇ ਮੈਂ ਤੁਹਾਡਾ ਦਾਸ ਗਗਨ ਕਨ ਲੋਪਿਆ ਸ਼ਹੀ ਗੁਰੂ ਰਵਿਦਾਸ ਸਭਾ ਦਾ ਪ੍ਰਧਾਨ ਆ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੀ ਆ ਇਸ ਟਾਈਮ ਨਗਰ ਕਿੱਤਨ ਦੀਆਂ ਤਿਆਰੀਆਂ ਚੱਲਣੀਆਂ ਐ ਡੀਸੀ ਸਾਹਿਬ ਨੂੰ ਹੋਰ 5 ਮਿੰਟ ਲਈ ਨਗਰ ਕਿੱਤਨ ਵਾਸਤੇ ਆ ਰਹੇ ਸਾਈ ਸਾਹਿਬ ਤੁਹਾਨੂੰ ਵੀ ਕਹਿ ਬੈਥੋ ਉੱਥੇ ਪਹੁੰਚੋ ਇਹ ਪਰਸਨਲ ਦੁਸ਼ਮਣੀ ਕੱਢਣ ਡਿਆ ਵਾ ਪਿੰਡ ਦੇ ਵਿੱਚ ਪਤਾ ਕੀ ਚੱਕਰ ਆ ਦੀ ਦੋ ਧੜੇ ਬੜੇ ਨੇ ਸਾਡੇ ਕੁਝ ਕੋਰੇ ਲੋਕਾਂ ਦੇ ਮਗਰ ਲੱਜ ਜਾਂਦੇ ਆ ਮਸਲਾ ਗੁਰੂ ਘਰ ਦਾ ਵਾ ਉੱਥੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਬਣਾਉਣ ਨੂੰ ਹੀ ਫਿਰਨ ਡਿਆ ਤੇ ਜੋ ਉਸ ਬੰਦੇ ਦਾ ਪਰਚਾ ਰੱਜ ਨਾ ਕੀਤਾ ਗਿਆ ਤੇ ਅਸੀਂ ਇਤਨਾ ਇਤ ਖੜਕ ਔਰ ਗੁਰਦਾਸਪੁਰ ਨੂੰ ਜਾਣ ਕਰਾਂਗੇ ਸਾਨੂੰ ਐਸਐਸਪੀ ਸਾਹਿਬ ਨੂੰ ਅਸੀਂ ਮਿਲਣਾ ਵਾ ਬਹੁਤ ਵਧੀਆ ਸਾਡੇ ਐਸਐਸਪੀ ਸਾਹਿਬਾ ਮੋਕੇ ਦੇ ਐਸਐਚਐਸ ਸਾਹਿਬ ਸਰ ਦੇ ਬਹੁਤ ਵਧੀਆ ਐਸਐਸ ਸਾਹਿਬ ਉਹਦੀ ਪਰਸਨਲ ਰਿੰਜਸ਼ ਕਰਕੇ ਇਹ ਬੰਦੇ ਨੇ ਉੱਤੇ ਪਰਚਾ ਕੀਤਾ ਸਾਡੇ ਸੂਬੇਦਾਰ ਬੰਦਾ ਨਾਲ ਹੋਰ ਗੱਲ ਤਾਂ ਦੱਸ ਦਈਏ ਆਹੀਂ ਪੂਰੇ ਸਮਾਜ ਦਾ ਹਰ ਧਰਮ ਦਾ ਹਰ ਸਤਕਾਰ ਕਰ ਰਹੇ ਆ ਸਾਡਾ ਗੁਰੂ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬਾ ਪਰ ਇਹ ਥੋੜਾ ਵਾ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਪਰ ਇਹ ਸਭ ਬੰਦੇ ਨੇ ਪਰਸਨਲ ਰਿੰਜਸ਼ ਕਰਕੇ ਸਾਡੇ ਬੰਦੇ ਦੇ ਪਰਚਾ ਕੱਟਿਆ ਵਾ ਇਹ ਪਰਚਾ ਰੱਦ ਕਰਾਇਆ ਜਾਏਗਾ ਜੈ ਪੀ